ਤੇ ਜੀ ਬਹੁਤ ਵਧੀਆ ਇੱਕ ਕੰਮ ਆ ਜਿਹੜਾ ਤੁਸੀਂ ਕਰ ਰਹੇ ਹੋ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕੰਮ ਕਰਦਿਆਂ ਨੂੰ?
ਬਈ 1.5 ਸਾਲ ਦੇ ਕਰੀਬ ਹੋ ਗਿਆ।
1.5 ਸਾਲ ਚ ਹੀ ਚੱਕੀ ਫਿਰਦੇ ਹੋ ਫੱਟੇ ਹੈ?
ਹਾਂਜੀ, 1.5 ਸਾਲ ਤੋਂ ਹਜੇ ਘੱਟ ਹੀ ਹੈ।
ਹਾਂ, ਪੰਜਾਬ ਤੋਂ ਕਿੱਥੋਂ ਆ? ਬਾਈ ਇੱਕ ਚੀਜ਼ ਹੋਰ ਆ ਵੀ ਕੁੜੀ ਆਪਣੇ ਪੰਜਾਬ ਤੋਂ ਆ, ਹਰਿਆਣੇ 'ਚ ਆ ਤੇ ਪੰਜਾਬ ਤੋਂ ਹੀ ਫੱਟੇ ਚੱਕੀ ਆਉਂਦੀ ਆ।
ਹਾਂਜੀ।
ਜਿਹੜੇ ਹਿਸਾਬ ਨਾਲ ਬਾਈ ਉਹਨਾਂ ਦਾ ਕੰਮ ਆ, ਪਿੱਛੇ ਦੇਖਿਆ ਵੀ ਹਨਾ ਪਾਲੀ ਜਾਂਦੇ ਆ, ਬਾਈ ਵੀ ਮਿਹਨਤ ਕਰਦਾ ਨਾਲ, ਤੇ ਆਪਾਂ ਬਾਈ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਭੈਣ ਨਾਲ ਹੀ ਗੱਲਾਂ ਬਾਤਾਂ ਕਰਦੇ ਆ। ਭੈਣੇ, 1.5 ਸਾਲ ਤੋਂ ਲੱਗੇ ਵੇ?
ਹਾਂਜੀ।
ਫਿਰ ਟ੍ਰੇਨਿੰਗਾਂ ਟਰੂਨਿੰਗਾਂ ਨਹੀਂ ਕੀਤੀਆਂ ਨੇ?
ਵੀਰੇ, ਟ੍ਰੇਨਿੰਗ ਹੁਣ ਲੈਣ ਗਏ ਆ, ਉਹ ਵੀ ਵੱਡਾ ਫਾਰਮ ਕਰਨਾ। ਮੇਰਾ ਬੇਟਾ ਕਹੀ ਜਾਂਦਾ ਵੀ 300 ਬੱਕਰੀ ਦਾ ਫਾਰਮ ਕਰਨਾ ਵੀ ਗਾਂਹ ਕੋਈ ਬਿਮਾਰੀਆਂ ਆਪਾਂ ਨੂੰ ਉਹ ਨਾ ਆਉਣ, ਤਾਂ ਕਰਕੇ ਫਾਰਮ 'ਚ ਤਾਂ ਹੁਣ ਟ੍ਰੇਨਿੰਗ ਲੈ ਕੇ ਆਏ 1.5 ਸਾਲ ਬਾਅਦ, ਕਿਉਂਕਿ ਹੁਣ ਜਦੋਂ ਮੇਰੇ ਕੋਲ ਜਾਨਵਰ ਜ਼ਿਆਦੇ ਹੋ ਗਏ।
ਪਰ ਤੁਹਾਨੂੰ ਜਿਹੜੇ ਹਿਸਾਬ ਨਾਲ ਤੁਸੀਂ ਐਡਾ ਕਰੀ ਬੈਠੇ ਹੋ ਪਲੇਟਫਾਰਮ, ਤੁਹਾਨੂੰ ਤਾਂ ਟ੍ਰੇਨਿੰਗ ਦੀ ਲੋੜ ਹੀ ਨਹੀਂ। ਜਿਹੜੇ ਹਿਸਾਬ ਨਾਲ ਤੁਹਾਡਾ ਜਜ਼ਬਾ ਇੱਕ ਤੁਹਾਡਾ ਜਨੂਨ ਆ ਤੁਹਾਡੇ ਦੇ ਵਿੱਚ, ਹਾਂ ਵੀ ਤੁਹਾਨੂੰ ਤਾਂ ਲੋੜ ਹੀ ਨਹੀਂ, ਤੁਸੀਂ ਤਾਂ ਕਿਸੇ ਤੋਂ ਪੁੱਛਦੇ ਨਹੀਂ, ਦੱਸਦੇ ਨਹੀਂ, ਤੁਸੀਂ ਤਾਂ ਚੱਕੀ ਤੁਰੇ ਜਾਂਦੇ ਹੋ ਫੱਟੇ।
ਹਾਂਜੀ ਹਾਂਜੀ, ਬਸ ਪਰਮਾਤਮਾ ਕਰਨ ਵਾਲਾ ਵੀਰੇ, ਆਪ ਦੀ ਮਿਹਨਤ ਕਰੀ ਜਾਓ ਤੇ ਬਾਕੀ ਰਹਿਮਤ ਉਹਨੇ ਕਰਨੀ ਹੈ।
ਹਾਂ ਜੀ। ਹੂੰ ਹੂੰ। ਤੇ ਹੁਣ ਇਸ ਟਾਈਮ ਕਿੰਨੇ ਜਾਨਵਰ ਆ ਤੁਹਾਡੇ ਕੋਲੇ?
ਹੁਣ ਬਾਈ 26 ਜਾਨਵਰ ਹੈ ਤੇ ਦੋ ਗਏ ਹੋਏ ਆ ਰਿਸ਼ਤੇਦਾਰੀ 'ਚ ਬਰੀਡਰ, ਜਿਹੜੇ ਮੇਰੇ ਬਰੀਡਰ ਹੈ ਉਹ ਰਿਸ਼ਤੇਦਾਰੀ 'ਚ ਕੋਈ ਲੈ ਕੇ ਗਿਆ ਹੋਇਆ, ਕਿਉਂਕਿ ਆਪਣੀਆਂ ਬੱਕਰੀਆਂ ਸਾਰੀਆਂ ਹੁਣ ਸੂਣ ਵਾਲੀਆਂ।
26। ਹਾਂ ਹਾਂ। ਅੱਛਾ, ਬਰੀਡਰ ਵੀ ਆਪਦੇ ਤਿਆਰ ਕਰੇ ਵੇ ਆ।
ਹਾਂਜੀ।
ਤੇ ਕਿਹੜੀ ਨਸਲ ਆ ਤੁਹਾਡੇ ਕੋਲੇ?
ਬਰਬਰੀ ਵੀਰੇ।
ਬਰਬਰੀ।
ਹਾਂਜੀ।
ਹੈਂ ਹੈਂ।
ਆਪਾਂ ਤਿੰਨ ਬੱਕਰੀਆਂ ਕੰਮ ਸਟਾਰਟ ਕੀਤਾ ਸੀਗਾ, ਦੋ ਪੱਠਾਂ ਲਈਆਂ ਸੀਗੀਆਂ, ਇੱਕ ਬੱਕਰੀ ਸੀਗੀ ਤੇ ਫਿਰ ਉਹਨੇ ਵੀ ਤਿੰਨ ਬੱਚੇ ਦੇ ਤੇ ਗਾਂਹ ਦੀ ਗਾਂਹ ਕੰਮ ਚੱਲੀ ਗਿਆ ਵੀਰੇ।
ਹੂੰ ਹੂੰ ਹੂੰ। ਹੁਣ ਵਧੀ ਜਾਂਦੇ ਆ।
ਹਾਂ, ਵਧੀ ਜਾਂਦੇ ਆ।
ਨਹੀਂ, ਉਸ ਟਾਈਮ ਨਹੀਂ ਤੁਹਾਨੂੰ ਲੱਗਦਾ ਸੀ ਵੀ ਅਸੀਂ ਟ੍ਰੇਨਿੰਗ ਕਰਕੇ ਹੀ ਕੰਮ ਸ਼ੁਰੂ ਕਰੀਏ, ਵੀ ਅਸੀਂ ਟ੍ਰੇਨਿੰਗਾਂ ਲਈਏ ਪਹਿਲਾਂ, ਵੀ ਫਾਰਮ ਬਣਾਉਣਾ?
ਨਹੀਂ ਵੀਰੇ, ਉਦੋਂ ਕੋਈ ਇਹੋ ਜਿਹੀ ਮੇਰੇ ਬੱਚੇ ਆਪਣੀ ਕੋਈ ਪਲੈਨਿੰਗ ਨਹੀਂ ਸੀਗੀ ਵੀ ਆਪਾਂ ਬਰਬਰੀਆਂ ਰੱਖਣੀਆਂ ਜਾਂ ਬੱਕਰੀਆਂ ਰੱਖਣੀਆਂ।
ਹਾਂ। ਹੂੰ ਹੂੰ।
ਬੱਚਾ ਕਹਿੰਦਾ ਵੀ ਬਸ ਲੈਣੀਆਂ ਤੇ ਸ਼ੌਂਕ ਨੂੰ ਰੱਖੀਆਂ ਸੀਗੀਆਂ, ਸ਼ੌਂਕ ਤੋਂ ਹੁਣ ਬਿਜਨਸ ਬਣ ਗਿਆ।
ਸ਼ੌਂਕ ਤੋਂ ਬਿਜ਼ਨਸ ਬਣ ਗਿਆ।
ਹਾਂ।
ਬਾਕੀ ਤੁਸੀਂ ਰਾਜਵੀਰ ਬਾਈ ਦੀਆਂ ਵੀਡੀਓ ਦੇਖਦੇ ਹੁੰਦੇ ਮੱਟ ਦਾਦੂ ਵਾਲੇ ਦੀਆਂ ਨਾ, ਤੁਸੀਂ ਉਹ ਗੌਰ ਨਾਲ ਦੇਖਿਆ ਕਰੋ, ਉਹਦੇ ਵਿੱਚ ਬਹੁਤ ਇੱਕ ਅਹਿਮ ਜਾਣਕਾਰੀ ਹੁੰਦੀ ਆ। ਆਹੀ ਚੀਜ਼ਾਂ ਦੇ, ਆਹੀ ਚੀਜ਼ ਜਿਹੜੇ ਆਪਾਂ ਅੱਜ ਗੱਲਬਾਤ ਕਰ ਰਹੇ ਹਾਂ, ਇਹੀ ਹਾਲਾਤਾਂ ਦੇ ਉੱਪਰ ਵੀਡੀਓ ਹੁੰਦੀਆਂ, ਕਿਉਂਕਿ ਉਹ ਸੱਚੀਆਂ ਜਿਹੀਆਂ ਗੱਲਾਂ ਕਰਦਾ, ਉਹ ਬੋਲਦਾ ਸੱਚ ਆ, ਲੋਕਾਂ ਨੂੰ ਕੌੜਾ ਵੀ ਲੱਗਦਾ ਹੋਊਗਾ ਕਈਆਂ ਨੂੰ, ਪਰ ਆਹੀ ਚੀਜ਼ਾਂ ਨੇ।
ਹਾਂਜੀ।
ਜਿਵੇਂ ਹੁਣ ਭੈਣ ਨੇ ਦੱਸਿਆ ਵੀ ਮੈਂ ਤਿੰਨ ਬੱਕਰੀਆਂ ਰੱਖੀਆਂ, ਠੀਕ ਆ।
ਹਾਂਜੀ, ਨਾਲੇ ਇੰਨੀ ਕੁ ਜਗ੍ਹਾ ਤੋਂ ਸਟਾਰਟ ਕੀਤਾ ਸੀ, ਸਿਰਫ ਆਪਣੇ ਘਰੇ ਨਾ ਇੱਕ ਪੁਰਾਣਾ ਨਹਾਉਣ ਵਾਲਾ ਪਿਆ ਸੀ ਜਿਹਨੂੰ ਅਸੀਂ ਵਰਤਦੇ ਨਹੀਂ ਸੀਗੇ।
ਅੱਛਾ, ਜਿਹੜਾ ਆਹ ਖੁੱਡਾ ਜਿਹਾ।
ਹਾਂ, ਅਸੀਂ ਜਦੋਂ ਜਦੋਂ ਗਏ ਨਾ
ਅੱਛਾ।
ਇਹਨੂੰ ਢਾਹ ਕੇ
ਹਾਂ
ਤੇ ਅਸੀਂ ਸਾਈ ਦੇ ਆਏ ਤੇ ਦੂਜੇ ਦਿਨ ਆ ਕੇ ਤੇ ਬਾਹਰ ਕੱਢ ਕੇ ਤੇ ਤੁਰਤ ਪੈਰ ਲਿਆ ਕੇ, ਨਾ ਕਿਸੇ ਦੀ ਸਲਾਹ ਲਈ ਵੀ ਮੈਂ ਬੱਕਰੀ ਰੱਖਣੀ ਹੈ ਜਾਂ ਨਹੀਂ ਰੱਖਣੀ।
ਤਿਆਰ ਕੀਤਾ।
ਹਾਂ
ਬਸ ਆਪ ਦਾ ਮਨ ਸੀਗਾ ਵੀ ਰੱਖਣੀ ਹੈ ਤੇ ਜਦੋਂ ਲਿਆਂਦੀ ਫਿਰ ਉਹਨਾਂ ਨੂੰ ਬੱਚਿਆਂ ਵਾਂਗੂ ਪਾਲਿਆ। ਇਹ ਨਹੀਂ ਹੈਗਾ ਵੀ ਕਿੱਲੇ ਤੇ ਬੰਨ੍ਹਤੀਆਂ ਨਾ।
ਹਾਂ। ਉਹ ਤਾਂ ਮੈਂ ਹੁਣ ਦੇਖਿਆ, ਜਿਵੇਂ ਤੁਸੀਂ ਜਵਾਕਾਂ ਦਾ ਮੋਹ ਕਰਦੇ ਹੋ, ਆਏ ਉਹ ਕਰਦੇ ਤੁਹਾਡਾ ਜੀ ਤੁਸੀਂ।
ਅੱਜ ਵੀ ਹੁਣ ਇਹ ਖੇਤ ਗਏ ਸੀਗੇ, 3 ਵਜੇ ਛੱਡੀਆਂ ਸੀ ਖੁੱਲੀਆਂ, 4:30 ਵਜੇ ਲਿਆ ਕੇ ਬੰਨੀਆਂ, ਗੇੜਾ ਜ਼ਰੂਰ ਦਵਾਉਂਦੇ ਆ।
ਹੂੰ ਹੂੰ। ਆਪ ਜਾਂਦੇ ਹੋ ਫਿਰ?
ਹਾਂ, ਕੋਈ ਚੱਕਰ ਨਹੀਂ ਜਦੋਂ ਰੱਖੇ ਹੋਏ ਆ।
ਖਿੱਚ ਦਿੰਦੇ ਹੋ ਕੰਮ ਨੂੰ?
ਇੱਥੇ ਆ ਇੱਥੇ ਆਪਣਾ ਆਪਦੀ ਥਾਂ ਪਿਆ ਮੂਹਰੇ ਵਾਧੂ,
ਉਹ ਕੋਈ ਚੱਕਰ ਹੀ ਨਹੀਂ ਵੀਰੇ।
ਅੱਛਾ
ਇੱਥੇ ਖੁੱਲ੍ਹੀ ਛੱਡ ਦਿੰਦੀ, 2 ਘੰਟੇ ਫਿਰ ਕੇ ਤੇ ਫਿਰ ਆ ਜਾਂਦੀ ਹੈ।
ਅੱਛਾ।
ਵੀਰੇ, ਪਰ ਇੱਕ ਵਾਰੀ ਕਿੰਨੇ ਕੁਛ ਪਾਈ ਚੱਲ, ਜਿੰਨਾ ਚਿਰ ਇਹ ਤੋਰਾ ਫੇਰਾ ਨਹੀਂ ਨਾ ਕਰਨਗੀਆਂ, ਓਨਾ ਚਿਰ ਇਹ ਵੱਧਦੀਆਂ ਹੀ ਨਹੀਂ ਹੈਗੀਆਂ।
ਹੂੰ ਹੂੰ। ਅੱਛਾ, ਇਹ ਵੀ ਚੀਜ਼ ਹੈ ਨਾ ਹੈਗੀ ਆ ਵੀ ਬੰਦਾ ਜੇ ਫਾਰਮ 'ਚ ਰੱਖ ਲੈਂਦਾ, ਜਿਵੇਂ ਹੁਣ ਸਾਡੇ ਕਈ ਭਰਾ ਫਾਰਮ ਖੋਲ੍ਹੀ ਜਾਂਦੇ ਆ, ਕਈ ਛੱਡੀ ਵੀ ਜਾਂਦੇ ਆ, ਉਹਨਾਂ ਦਾ ਤੁਹਾਨੂੰ ਲੱਗਦਾ ਕੀ ਕਾਰਨ ਹੋ ਸਕਦਾ ਵੀ ਜਿਹੜੇ ਛੱਡੀ ਜਾਂਦੇ ਆ, ਵੀ ਬੰਦੇ ਛੇਤੀ ਸਾਥ ਛੱਡ ਜਾਂਦੇ ਆ ਵੀ ਕੋਈ ਬੰਦਾ?
ਹਾਂ। ਹਾਂ। ਵੀਰੇ ਉਹ ਤਾਂ ਹੁਣ ਵੀਰੇ ਉਹ ਬੰਦੇ ਜਿਹੜੇ ਉਸ ਲੈਵਲ 'ਤੇ ਰਹੇ ਉਹਨਾਂ ਨੂੰ ਪਤਾ ਹੋਊ ਵੀ ਉਹਨਾਂ ਦੇ ਫੇਲ ਹੋਣ ਦੇ ਕੀ ਕਾਰਨ ਹੈ।
ਨਾ ਬੇਟੇ।
ਹੂੰ
ਹੁਣ ਆਪਾਂ ਨੂੰ ਤਾਂ ਉਹਨਾਂ ਬਾਰੇ ਕੋਈ ਪਤਾ ਨਹੀਂ ਹੈਗਾ ਵੀ ਉਹਨਾਂ ਦੇ ਫੇਲ ਹੋਣ ਦੇ ਕੀ ਕਾਰਨ ਰਹੇ ਆ।
ਹੂੰ
ਤੇ ਪਰ ਆਪਾਂ ਇਹ ਕਹਿੰਦੇ ਆ ਵੀ ਜਦੋਂ ਕੋਈ ਕਿੱਤਾ ਕਰਨਾ ਫਿਰ ਉਹਨੂੰ 100% ਦਿਓ।
ਹੂੰ।